ਆਰਐਸਐਸ ਦੀ ਮੋਦੀ ਸਰਕਾਰ ਮੁਰਦਾਬਾਦ! ਨਰੇਗਾ ਨੂੰ ਬੰਦ ਕਰਨ ਵਾਲੀ ਸਰਕਾਰ ਮੁਰਦਾਬਾਦ!
ਵੋਟ ਨਹੀਂ ਪਾਉਂਦੇ, ਜਿਹੜੀ ਵੋਟ ਆ ਉਹ EVM ਬਣਾਉਂਦੀ ਹੈ। ਜਿਹੜਾ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ, ਉਹ ਜਾਅਲੀ ਪ੍ਰਧਾਨ ਮੰਤਰੀ ਹੈਗਾ, ਉਹ EVM ਮਸ਼ੀਨਾਂ ਦਾ ਬਣਾਇਆ ਹੋਇਆ ਹੈ।
ਇੱਕ ਗੱਲ ਕਹੀ, EVM machine, EVM machine ਆਪ ਵੋਟ ਕ੍ਰੀਏਟ ਕਰਦੀ ਹੈ, ਪਰ ਪੰਜਾਬ ਦੇ ਵਿੱਚ ਕਿਉਂ ਨਹੀਂ ਬੀਜੇਪੀ ਦੀ ਸਰਕਾਰ?
20,000 ਏਕੜ ਪ੍ਰਤੀ ਏਕੜ ਕਿਸਾਨਾਂ ਨੂੰ ਐਲਾਨ ਕਰਤਾ ਪੰਜਾਬ ਸਰਕਾਰ ਨੇ, ਪਰ ਅਸੀਂ ਪੁੱਛਦੇ ਹਾਂ ਮਜ਼ਦੂਰਾਂ ਨੂੰ ਕੀ ਕੀਤਾ?
ਦੇ ਵਿੱਚ ਬਹੁਤ ਵੱਡਾ ਰੋਸ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਨੇਪਾਲ ਦੇ ਵਿੱਚ ਰਾਜ ਪਲਟਾ ਹੋਇਆ, ਇੱਥੋਂ ਦੇ ਜਿਹੜੇ ਲੁਟੇਰੇ ਲੀਡਰ ਨੇ ਉਹਨਾਂ ਨੂੰ ਭਜਾ ਭਜਾ ਕੇ ਕੁੱਟਿਆ ਜਾਊਗਾ।
ਪੂਰੇ ਭਾਰਤ ਦੇ ਵਿੱਚ ਭਾਰਤ ਮੁਕਤੀ ਮੋਰਚਾ ਤੇ ਹੋਰ ਕਈ ਸੰਸਥਾਵਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਹੈ ਤੇ ਅੱਜ ਅਸੀਂ ਸਰਦੂਲਗੜ੍ਹ ਖੜੇ ਹਾਂ। ਇੱਥੇ SDM ਦਫ਼ਤਰ ਦੇ ਸਾਹਮਣੇ ਇਹਨਾਂ ਨੇ ਇੱਕ ਧਰਨਾ ਪ੍ਰਦਰਸ਼ਨ ਕੀਤਾ ਹੈ ਤੇ ਨਾਲ ਉਹਨਾਂ ਦੀਆਂ ਮੰਗਾਂ ਕੀ ਆ, ਇੱਕ ਵਾਰ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿ ਅੱਜ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਤੁਸੀਂ, ਇਹ ਵੀ ਕਹਿ ਰਹੇ ਹੋ ਕਿ ਆਲ ਇੰਡੀਆ ਦੇ ਵਿੱਚ ਵੀ ਇਹ ਅੱਜ ਜਗ੍ਹਾ ਜਗ੍ਹਾ ਤੇ ਲੱਗਿਆ ਹੋਇਆ ਮੋਰਚਾ। ਕੀ ਮੋਰਚੇ ਦਾ ਮੁੱਖ ਮੰਤਵ ਕੀ ਆ ਤੇ ਕੀ ਤੁਹਾਡਾ ਇਹ ਜਿਹੜਾ ਮੋਰਚਾ ਆ ਸਕਸੈਸ ਹੋ ਸਕਦਾ?
ਹਾਂ, ਅੱਜ ਜਿਹੜਾ ਇਹ ਹੈ ਭਾਰਤ ਮੁਕਤੀ ਮੋਰਚੇ ਵੱਲੋਂ, ਬਹੁਜਨ ਮੁਕਤੀ ਪਾਰਟੀ ਵੱਲੋਂ ਭਾਰਤ ਦੇ 660 ਜ਼ਿਲ੍ਹਿਆਂ ਦੇ ਵਿੱਚ ਧਰਨਾ ਲੱਗਿਆ ਹੋਇਆ ਜੀ, ਜਿਹਦੀ ਅਗਵਾਈ ਬਾਵਨ ਮੇਸ਼ਰਾਮ ਸਾਹਿਬ ਕਰ ਰਹੇ ਨੇ। ਜਿਹੜੀ ਸਾਡੀ ਪੰਜਾਬ ਦੀ ਮੰਗ ਹੈ, ਪੰਜਾਬ ਦੀ ਮੰਗ ਮਨਰੇਗਾ ਦੀ ਹੈ ਕਿ ਮਨਰੇਗਾ ਚਾਲੂ ਹੋਣਾ ਚਾਹੀਦਾ ਹੈ। ਜਿਨ੍ਹਾਂ ਦੇ ਮਕਾਨ ਡਿੱਗੇ ਹੋਏ ਨੇ, ਉਹਨਾਂ ਦੇ ਮਕਾਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ। ਜਿਹੜੇ ਪੂਰੇ ਦੇਸ਼ ਦੇ ਵਿੱਚ ਹੈ, ਜਿਹੜੀ ਮੰਗ ਹੈ EVM ਮਸ਼ੀਨਾਂ ਦੀ ਹੈ। EVM ਮਸ਼ੀਨਾਂ ਨਾਲ ਸਾਡੇ ਦੇਸ਼ ਦੇ ਵਿੱਚ 2000 ਤੋਂ ਜਾਅਲੀ ਸਰਕਾਰਾਂ ਬਣਦੀਆਂ ਨੇ। ਲੋਕ ਵੋਟ ਨਹੀਂ ਪਾਉਂਦੇ, ਜਿਹੜੀ ਵੋਟ ਆ ਉਹ EVM ਬਣਾਉਂਦੀ ਹੈ। ਜਿਹੜਾ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ, ਉਹ ਜਾਅਲੀ ਪ੍ਰਧਾਨ ਮੰਤਰੀ ਹੈਗਾ, ਉਹ EVM ਮਸ਼ੀਨਾਂ ਦਾ ਬਣਾਇਆ ਹੋਇਆ ਹੈ। ਤੇ ਬਾਕੀ ਅਸੀਂ ਕਹਿੰਦੇ ਹਾਂ ਕਿ ਦੇਸ਼ ਦੇ ਵਿੱਚ ਜਿਹੜੀ OBC ਲੋਕਾਂ ਦੀ ਜਿਹੜੀ ਗਿਣਤੀ ਹੈ, ਜਿਨ੍ਹਾਂ ਨੂੰ ਲੁਹਾਰ, ਤਰਖਾਣ, ਨਾਈ, ਛੀਂਬਾ, ਗਡਰੀਆ ਕਹਿੰਦੇ ਆ, ਉਹਨਾਂ ਦੀ ਗਿਣਤੀ ਹੈ ਜਿਹੜੀ 62% ਹੈ, ਪਰ ਉਹਨਾਂ ਦਾ ਜੱਜ ਇੱਕ ਵੀ ਨਹੀਂ ਹੈਗਾ, ਉਹਨਾਂ ਦਾ DC ਇੱਕ ਵੀ ਨਹੀਂ, ਪੂਰੇ ਦੇਸ਼ ਦੇ ਵਿੱਚ ਪ੍ਰੋਫੈਸਰ ਇੱਕ ਨਹੀਂ ਹੈਗਾ। ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨੀ ਜਿਨ੍ਹਾਂ ਦੀ ਗਿਣਤੀ ਹੈ, ਓਨੇ ਉਹਨਾਂ ਦੇ ਜੱਜ ਹੋਣੇ ਚਾਹੀਦੇ ਨੇ, ਓਨੀਆਂ ਉਹਨਾਂ ਦੀਆਂ ਕੁਰਸੀਆਂ ਹੋਣੀਆਂ ਚਾਹੀਦੀਆਂ ਨੇ। ਤੇ ਇਸ ਕਰਕੇ ਜਿਹੜਾ ਸਾਡਾ, ਤੁਸੀਂ ਪੁੱਛ ਰਹੇ ਸੀ ਕਿ ਤੁਹਾਡਾ ਇਹ ਸਫਲ ਹੋਏਗਾ, 2029 ਦੇ ਵਿੱਚ ਅਸੀਂ ਲੋਕ 15 ਕਰੋੜ ਸੜਕ ਤੇ ਆਵਾਂਗੇ। ਅਸੀਂ ਸੜਕਾਂ ਤੇ ਆਵਾਂਗੇ ਤਾਂ ਅਸੀਂ ਜਨ ਅੰਦੋਲਨ ਕਰਾਂਗੇ। ਜਨ ਅੰਦੋਲਨ ਉਸੇ ਤਰ੍ਹਾਂ ਹੀ ਕਰਾਂਗੇ ਜਿਵੇਂ ਲੰਕਾ ਦੇ ਵਿੱਚ ਹੋਇਆ ਹੈ, ਨੇਪਾਲ ਦੇ ਵਿੱਚ ਹੋਇਆ ਹੈ, ਕਿਉਂਕਿ ਨੇਪਾਲ ਦੇ ਵਿੱਚ ਅਸੀਂ ਕਹਿੰਦੇ ਹਾਂ ਉੱਥੇ ਰਾਜਤੰਤਰ ਸੀ, ਕੁਛ ਆਦਮੀ ਮਾਰੇ ਨੇ, ਉੱਥੇ ਪ੍ਰਾਪਰਟੀ ਸਾੜੀ ਹੈ, ਪਰ ਭਾਰਤ ਦੇ ਵਿੱਚ ਭਾਰਤ ਦਾ ਸੰਵਿਧਾਨ ਲਾਗੂ ਹੈ। ਅਸੀਂ ਬਸ ਇਹਨਾਂ ਨੂੰ ਕਹਾਂਗੇ, ਤੁਹਾਨੂੰ ਮਾਰਨਾ ਨਹੀਂ, ਕੁੱਟਣਾ ਨਹੀਂ, ਬਸ ਸਾਡਾ ਦੇਸ਼ ਛੱਡ ਕੇ ਵਗ ਜਾਓ। ਸੋ ਇਹੀ ਸਾਡੀ ਅੱਜ ਦੀ ਜਿਹੜੀ ਧਰਨੇ ਦੀ ਹੈ।
ਤੁਸੀਂ ਇੱਕ ਗੱਲ ਕਹੀ, EVM machine, EVM machine ਆਪ ਵੋਟ ਕ੍ਰੀਏਟ ਕਰਦੀ ਹੈ, ਪਰ ਪੰਜਾਬ ਦੇ ਵਿੱਚ ਕਿਉਂ ਨਹੀਂ ਬੀਜੇਪੀ ਦੀ ਸਰਕਾਰ?
ਪੰਜਾਬ ਦੇ ਵਿੱਚ ਜਿੱਥੋਂ ਤੱਕ ਤੁਹਾਨੂੰ ਵੱਡੀ ਗੱਲ ਦੱਸਣ ਲੱਗਿਆ ਕਿ ਪੰਜਾਬ ਦੇ ਵਿੱਚ ਕੇਸਰੀਵਾਲ ਦੀ ਸਰਕਾਰ ਸੀ, ਉੱਥੇ 70 ਸੀਟਾਂ ਨੇ ਵਿਧਾਨ ਸਭਾ ਦੀਆਂ, ਜਿਹੜੀਆਂ ਹਾਂ, ਦਿੱਲੀ ਦੇ ਵਿੱਚ ਤੇ ਜਿਹੜੀਆਂ 67 ਸੀਟਾਂ ਨੇ ਉਹ ਕੇਜਰੀਵਾਲ ਲੈ ਗਿਆ, ਤਿੰਨ ਬੀਜੇਪੀ ਲੈ ਗਈ। ਪਰ 4 ਮਹੀਨਿਆਂ ਪਿੱਛੋਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਲੋਕ ਸਭਾ ਦੇ ਵਿੱਚ ਉੱਥੇ 7 ਐਮਪੀ ਖੜੇ ਹੁੰਦੇ ਨੇ, ਉਹ ਸੱਤੇ ਬੀਜੇਪੀ ਦੇ ਬਣਦੇ ਨੇ। ਇਹ ਦੋਨੇ ਜਾਣੇ ਰਲ ਮਿਲ ਕੇ ਹੈ ਜਿਹੜਾ ਉੱਥੇ ਆਪਣੇ ਕੇਜਰੀਵਾਲ ਤੇ ਮੋਦੀ ਹੈ ਜਿਹੜਾ ਰਲ ਮਿਲ ਕੇ ਈਵੀਐਮ ਨਾਲ ਖੇਡ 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 ਰਹੇ ਨੇ। ਤੇ ਜਿਹੜਾ ਹੁਣ ਵੀ ਹੈ, ਮੈਂ ਪੰਜਾਬ ਦੇ ਵਿੱਚ ਅਕਾਲੀ ਦਲ ਵਾਲੇ ਕਹਿੰਦੇ ਨੇ ਅਸੀਂ ਸਰਕਾਰ ਬਣਾਵਾਂਗੇ, ਕਾਂਗਰਸ ਵਾਲੇ ਕਹਿੰਦੇ ਅਸੀਂ ਬਣਾਵਾਂਗੇ, ਆ ਝਾੜੂ ਵਾਲੇ ਕਹਿੰਦੇ ਅਸੀਂ ਬਣਾਵਾਂਗੇ। ਅਸੀਂ ਇਹ ਕਹਿੰਦੇ ਆ ਕਿ ਸਰਕਾਰ ਉਹਦੀ ਬਣੂ ਜਿਹਦੇ ਨਾਲ ਈਵੀਐਮ ਮਸ਼ੀਨਾਂ ਦਾ ਸਮਝੌਤਾ ਹੋ ਗਿਆ, ਉਹਦੀ ਸਰਕਾਰ ਬਣਨੀ ਹੈ। ਉਹ ਦੇਖੋ ਕਿਹਦੇ ਨਾਲ ਹੋਊ, ਅਸੀਂ ਮੌਕੇ ਤੇ ਦੱਸਦੇ ਹਾਂ ਕਿ ਇਹਨਾਂ ਦੀ ਸਰਕਾਰ ਬਣੂਗੀ।
ਪੰਜਾਬ ਦੇ ਵਿੱਚ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਲਗਭਗ 25 ਦਿਨਾਂ ਤੋਂ ਬਾਰਿਸ਼ਾਂ ਕਾਰਨ ਜਿਹੜਾ ਨੁਕਸਾਨ ਹੋਇਆ, ਜਿਹਦੇ ਵਿੱਚ ਕਿਸਾਨਾਂ ਦਾ ਨੁਕਸਾਨ ਵੀ ਹੋਇਆ, ਕਿਸਾਨਾਂ ਦੀਆਂ ਫਸਲਾਂ ਮਰ ਗਈਆਂ। ਜਿਹੜਾ ਮਜ਼ਦੂਰ ਆ ਉਹ ਕਿਸਾਨ ਤੇ ਡਿਪੈਂਡ ਕਰਦਾ ਹੈ। ਅੱਗੇ ਕੀ ਹੁੰਦਾ ਸੀ, ਅਸੀਂ ਹਾੜੀ ਵੇਲੇ ਸਾਡੇ ਮਜ਼ਦੂਰ ਸੀ ਜਿਹੜੇ ਉਹ ਕਣਕ ਵੱਢ ਲੈਂਦੇ ਸੀ, 6 ਮਹੀਨਿਆਂ ਦਾ ਰਾਸ਼ਨ ਇਕੱਠਾ ਕਰ ਲੈਂਦੇ ਸੀ ਤੇ ਸਾਉਣੀ ਦੇ ਵਿੱਚ ਆ ਕੇ ਅਸੀਂ ਨਰਮਾ ਚੁਗ ਲੈਂਦੇ ਸੀ ਤੇ ਸਾਡਾ ਸਾਰਾ ਦਾਰੋਮਦਾਰ ਇਹਨਾਂ ਚੀਜ਼ਾਂ ਤੇ ਹੁੰਦਾ ਸੀਗਾ। ਹੁਣ ਜਦੋਂ ਉਸ ਤੋਂ ਬਾਅਦ ਜਦੋਂ ਹਾੜੀ ਵਾਲੀ ਫਸਲ ਦਾ ਮਸ਼ੀਨਾਂ ਤੇ ਡਿਪੈਂਡ ਹੋ ਗਈ, ਕਣਕਾਂ ਮਸ਼ੀਨਾਂ ਨਾਲ ਵੱਢਣ ਲੱਗ ਗਏ ਤੇ ਹੁਣ ਤਾਂ ਖੇਤਾਂ ਦੇ ਵਿੱਚ ਅੱਗ ਲਾ ਦਿੰਦੇ, ਬੱਲੀਆਂ ਵੀ ਨਹੀਂ ਚੁਗੀਆਂ ਜਾਂਦੀਆਂ ਤੇ ਹੁਣ ਸਾਡਾ ਦਾਰੋਮਦਾਰ ਰਹਿ ਗਿਆ ਨਰਮੇ ਚੁਗਣ ਤੇ। ਤੇ ਐਤਕੀ ਇਸ ਵਾਰ ਜਿਹੜਾ ਨਰਮਾ ਵੀ ਹੜ੍ਹਾਂ ਨੇ ਮਾਰਤਾ, ਸੋ ਕਿਸਾਨ ਦਾ ਵੀ ਨੁਕਸਾਨ ਹੋਇਆ, ਮਜ਼ਦੂਰ ਦਾ ਵੀ ਨੁਕਸਾਨ ਹੋਇਆ। ਹੁਣ ਜਿੱਥੋਂ ਜਿਹੜਾ ਤੁਸੀਂ ਸਵਾਲ ਪੁੱਛਿਆ ਵੀ ਸਰਕਾਰ ਕਹਿੰਦੀ ਹੈ ਅਸੀਂ ਮਜ਼ਦੂਰਾਂ ਨੂੰ ਵੀ ਦੇਵਾਂਗੇ, ਹੁਣ 20,000 ਏਕੜ ਪ੍ਰਤੀ ਏਕੜ ਕਿਸਾਨਾਂ ਨੂੰ ਐਲਾਨ ਕਰਤਾ ਪੰਜਾਬ ਸਰਕਾਰ ਨੇ, ਪਰ ਅਸੀਂ ਪੁੱਛਦੇ ਹਾਂ ਮਜ਼ਦੂਰਾਂ ਨੂੰ ਕੀ ਕੀਤਾ? ਮਜ਼ਦੂਰਾਂ ਦਾ ਕੋਈ ਬਿਆਨ ਨਹੀਂ ਆਇਆ ਵੀ ਮਜ਼ਦੂਰਾਂ ਨੂੰ ਕੀ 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 ਮਤਲਬ ਉਹਨਾਂ ਨੇ ਮੁਆਵਜ਼ਾ ਦਿੱਤਾ ਹੈ। ਸੋ ਅਸੀਂ ਇਸ ਕਰਕੇ ਕਹਿੰਦੇ ਆ ਵੀ ਮਜ਼ਦੂਰ ਵੀ ਨਾਲ ਮਾਰਿਆ ਗਿਆ ਤੇ ਮਜ਼ਦੂਰ ਨੂੰ ਕੋਈ ਐਲਾਨ ਤਾਂ ਕਰੋ ਵੀ ਅਸੀਂ ਮਜ਼ਦੂਰ ਨੂੰ ਆਹ ਦੇਵਾਂਗੇ। ਸੋ ਹਜੇ ਤੱਕ ਪੰਜਾਬ ਸਰਕਾਰ ਨੇ ਕੋਈ ਐਲਾਨ ਨਹੀਂ ਕੀਤਾ। ਦੂਸਰੀ ਗੱਲ ਆ ਜਿਹੜੀ ਸੈਂਟਰ ਦੀ, ਕੇਂਦਰ ਦੀ ਸਾਡੀ ਮੰਗ ਹੈ ਵੀ ਜਿਹੜੀ ਜਾਤੀ ਆਧਾਰਿਤ ਗਿਣਤੀ ਹੈ ਜਿਹੜੀ ਉਹ ਕੀਤੀ ਜਾਵੇ। ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ ਉਨੀ ਉਹਨਾਂ ਦੀ ਹਿੱਸੇਦਾਰੀ, ਕਿਉਂਕਿ ਜਿੰਨੀ ਜਿਨ੍ਹਾਂ ਦੀ ਵੋਟ ਹੈ ਉਸ ਨੂੰ ਉਨੀ ਉਹਦੀ ਹਿੱਸੇਦਾਰੀ ਮਿਲਣੀ ਚਾਹੀਦੀ ਹੈ। ਤੇ ਇੱਥੇ ਉਹ 1931 ਦੇ ਵਿੱਚ ਜਨਗਣਨਾ ਹੋਈ ਹੈ ਜਾਤੀ ਆਧਾਰਿਤ, ਤੇ 1931 ਤੋਂ ਬਾਅਦ ਅੱਜ ਕਿੰਨੇ ਸਾਲ ਹੋ ਗਏ ਦੇਖ ਲਓ, ਜਾਤੀ ਆਧਾਰਿਤ ਗਿਣਤੀ ਨਹੀਂ ਹੋਈ, ਕੋਈ ਪਤਾ ਹੀ ਨਹੀਂ ਲੱਗ ਰਿਹਾ ਕਿਹਦੀ ਜਾਤੀ ਕਿੰਨੀ ਹੈ ਤੇ ਕਿਹਨੂੰ ਅਧਿਕਾਰ ਕਿੰਨੇ ਮਿਲਣੇ ਚਾਹੀਦੇ ਹੈ। ਸੋ ਇਸ ਕਰਕੇ ਸਾਡੀ ਇਹ ਵੱਡੀ ਮੰਗ ਹੈ ਵੀ OBC ਦੀ ਤੇ ਅਦਰ ਬੈਕਵਰਡ ਕਲਾਸਿਸ ਤੇ SC ST OBC ਦੀ ਜਾਤੀ ਆਧਾਰਿਤ ਗਿਣਤੀ ਹੋਵੇ ਤੇ ਉਹਦੇ ਆਧਾਰ ਤੇ ਫਿਰ ਅੱਗੇ ਫੈਸਲੇ ਕੀਤੇ ਜਾਣ, ਜੋ ਵੀ ਅੱਗੇ ਸਰਕਾਰਾਂ ਨੇ ਮੁਆਵਜ਼ੇ ਦੇਣੇ ਆ ਜਾਂ ਕੋਈ ਨੌਕਰੀਆਂ ਦੇਣੀਆਂ ਨੇ ਜਾਂ ਉਹਨਾਂ ਨੂੰ ਰਿਜ਼ਰਵੇਸ਼ਨ ਦੇਣੀ ਹੈ, ਉਸ ਆਧਾਰ ਤੇ ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ ਉਨੀ ਉਹਨਾਂ ਦੀ ਹਿੱਸੇਦਾਰੀ, ਉਸ ਦੇ ਆਧਾਰ ਤੇ ਜਾਤੀ ਆਧਾਰਿਤ ਗਿਣਤੀ ਹੋਣੀ ਚਾਹੀਦੀ ਹੈ।
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਗਰੀਬਾਂ ਦਾ ਕੰਮ ਜਲਦੀ ਤੋਂ ਜਲਦੀ ਚਲਾਇਆ ਜਾਵੇ। ਗਰੀਬਾਂ ਦੇ ਵਿੱਚ ਬਹੁਤ ਭਾਰੀ ਰੋਸ ਹੈ ਵੀ ਕਿਰਪਾ ਕਰਕੇ ਜਲਦੀ ਤੋਂ ਜਲਦੀ ਨਰੇਗਾ ਦਾ ਕੰਮ ਚਲਾਇਆ ਜਾਵੇ ਤੇ ਸਮਾਂ 100 ਦਿਨ ਤੋਂ ਵਧਾ ਕੇ ਅਸੀਂ ਤਾਂ ਕਹਿੰਦੇ ਵੀ 365 ਦਿਨ ਹੀ ਕਰ ਦਿੱਤਾ ਜਾਵੇ। ਤੇ ਜੈ ਭੀਮ, ਜੈ ਭਾਰਤ।
ਸਾਡੇ ਦੇਸ਼ ਨੂੰ ਲਗਭਗ ਪੌਣੀ ਸਦੀ ਹੋ ਗਈ ਦੇਸ਼ ਆਜ਼ਾਦ ਹੋਇਆਂ ਨੂੰ, ਪਰ ਸਾਡੇ ਜਿਹੜੇ ਗਰੀਬ ਲੋਕ ਨੇ ਉਹਨਾਂ ਦੀ ਉਹੀ ਹਾਲਤ ਆ। ਅਮੀਰ ਹੋਰ ਅਮੀਰ ਹੁੰਦਾ ਜਾ ਰਿਹਾ ਹੈਗਾ, ਗਰੀਬ ਹੋਰ ਗਰੀਬ ਹੁੰਦਾ ਜਾ ਰਿਹਾ ਹੈਗਾ। ਸੋ ਇੱਥੋਂ ਦੀਆਂ ਹਾਲਤਾਂ, ਇੱਥੋਂ ਦੇ ਜਿਹੜੇ ਲੀਡਰ ਨੇ, ਉਹਨਾਂ ਨੇ ਇਹੋ ਜਿਹੀਆਂ ਬਣਾਤੀਆਂ, ਇਹਨਾਂ ਨੇ ਖੁਦ ਬਣਾਈਆਂ ਨੇ। ਨੇਪਾਲ, ਜਿਸ ਤਰ੍ਹਾਂ ਦੀ ਨੇਪਾਲ ਦੀ ਹਾਲਤ ਆ, ਉਸ ਤੋਂ ਵੀ ਬਦਤਰ ਇਹਨਾਂ ਨੇ ਬਣਾ ਦਿੱਤੀ ਹਾਲਤ ਭਾਰਤ ਦੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਨੇਪਾਲ ਦੇ ਵਿੱਚ ਰਾਜ ਪਲਟਾ ਹੋਇਆਗਾ ਤੇ ਉਮੀਦ ਹੈਗੀ ਬਣਦੀ ਜਾ ਰਹੀ ਆ ਵੀ ਉਸ ਤਰ੍ਹਾਂ ਹੀ ਭਾਰਤ ਦੇ ਵਿੱਚ ਵੀ ਰਾਜ ਪਲਟਾ ਹੋਊਗਾ ਤੇ ਇੱਥੋਂ ਦੇ ਜਿਹੜੇ ਲੁਟੇਰੇ ਲੀਡਰ ਨੇ, ਉਹਨਾਂ ਨੂੰ ਭਜਾ ਭਜਾ ਕੇ ਕੁੱਟਿਆ ਜਾਊਗਾ।
ਅਸੀਂ ਗਰੀਬ ਦੱਸੋ ਕਿੱਧਰ ਜਾਈਏ? ਨਾ ਤਾਂ ਕੋਈ ਨਰਮਾ ਕਪਾਹ ਏ ਵੀ ਕਿੱਥੇ, ਮਤਲਬ ਰੋਟੀ ਪਾਣੀ ਦਾ ਕੋਈ ਸਾਧਨ ਨਹੀਂਗਾ ਸਾਡੇ ਕੋਲ। ਸਾਡੇ ਘਰ ਵੀ ਪਾਟੇ ਹੋਏ ਆ ਸਾਰਾ, ਵੀ ਮਤਲਬ ਸਾਡਾ ਤਾਂ ਨਾਸ਼ ਹੀ ਕੀਤਾ ਹੋਇਆ ਗਰੀਬਾਂ ਦਾ। ਮੰਨ ਕੇ ਵੀ ਸਾਡਾ ਨਰੇਗਾ ਦਾ ਕੰਮ ਚਾਲੂ ਕੀਤਾ ਜਾਵੇ। ਜਿਹੜੇ ਜੱਟ ਜ਼ਿਮੀਦਾਰ ਆ, ਉਹ ਨਰਮਾ ਕਪਾਹ ਵੀ ਨਹੀਂ ਬੀਜਦੇ। ਅਸੀਂ ਕਿੱਥੇ ਜਾਈਏ, ਐਂ ਦੱਸੋ ਸਾਨੂੰ।
ਨਹੀਂ, ਹੁਣ ਜਿਵੇਂ ਸਰਕਾਰਾਂ ਐਲਾਨ ਕਰ ਰਹੀਆਂ ਵੀ ਹਰ ਇੱਕ ਜੇ ਪਾਟਿਆ ਮਕਾਨ ਆ ਜਾਂ ਛੱਤ ਡਿੱਗੀ ਆ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਊ, ਪਰ ਅਜੇ ਤੱਕ ਤੁਹਾਡੇ ਤੱਕ ਕੋਈ ਨਹੀਂ ਪਹੁੰਚਿਆ।
ਕੋਈ ਮੁਆਵਜ਼ਾ ਨਹੀਂ ਪਹੁੰਚਿਆ ਜੀ, ਨਾ ਹੀ ਕੋਈ ਸਾਡੇ ਕੋਲੇ ਵੀ ਵੱਡਾ ਕੋਈ ਅਫਸਰ ਆਇਆ। ਇਹ ਬਾਈ ਜੀ ਆਏ ਸੀ ਕੱਲ ਸਾਡੇ ਕੋਲੇ ਵੀ ਤੁਸੀਂ ਧਰਨੇ ਤੇ ਪਹੁੰਚਣਾ, ਤੁਹਾਡੀ ਆਵਾਜ਼ ਨੂੰ ਬੁਲੰਦ ਕੀਤਾ ਜਾਵੇਗਾ, ਤੁਸੀਂ ਆਏ ਹੋ ਧਰਨੇ ਤੇ। ਅਸੀਂ ਤਾਂ ਆਏ ਆ ਜੀ, ਅਸੀਂ ਵੀ ਮਜ਼ਦੂਰ ਆ। ਤੁਹਾਨੂੰ ਪਤਾ ਵੀ ਰੋਟੀ ਪਾਣੀ ਦਾ ਕੋਈ ਸਾਧਨ ਨਹੀਂ ਹੈਗਾ ਸਾਡੇ ਕੋਲੇ, ਵੀ ਸਾਡਾ ਇੱਕ ਨਰੇਗਾ ਦਾ ਸਾਧਨ ਆ, ਉਹ ਚਾਲੂ ਕੀਤਾ ਜਾਵੇ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਮੀਰਪੁਰ ਖੁਰਦ ਜੀ।
ਨਹੀਂ, ਇਹ ਨਰੇਗਾ ਹੁਣ ਚੱਲ ਨਹੀਂ ਰਿਹਾ ਤੁਹਾਡੇ?
ਨਹੀਂ ਜੀ, ਨਹੀਂ ਚੱਲ ਰਿਹਾ। ਮੰਨ ਕੇ
ਤੁਸੀਂ ਸਰਪੰਚ ਨੂੰ, ਮੈਂਬਰ ਨੂੰ, ਸੈਕਟਰੀ ਨੂੰ?
ਕਿਹਾ ਜੀ, ਉਹ ਕਹਿੰਦੇ ਮਤਲਬ ਉੱਪਰੋਂ ਹੀ ਕੰਮ ਬੰਦ ਆ, ਕਹਿੰਦੇ ਸਾਡੀ ਕੋਈ ਇਹਦੇ ਚ ਜ਼ਿੰਮੇਵਾਰੀ ਨਹੀਂ ਗੀ। ਹਾਂਜੀ, ਕਹਿੰਦੇ ਉੱਪਰੋਂ ਹੀ ਕੰਮ ਬੰਦ ਆ ਤੇ ਸਾਨੂੰ ਵੀ ਮੁਆਵਜ਼ਾ ਦਿੱਤਾ ਜਾਵੇ। ਸਾਡੇ ਘਰ ਛੱਤਾਂ, ਇੱਕ ਇੱਕ ਕਮਰਾ, ਸਾਰੇ ਛੱਤਾਂ ਪਾਟੀਆਂ ਹੋਈਆਂ, ਉਹ ਕਦੋਂ ਵੀ ਸਾਡਾ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ ਜੀ। ਉਹਦੀ ਜ਼ਿੰਮੇਵਾਰੀ ਸਰਕਾਰ ਦੀ ਆ ਵੀ ਜੇ ਸਾਡਾ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ, ਉਹ ਜ਼ਿੰਮੇਵਾਰੀ ਸਰਕਾਰ ਦੀ ਆ, ਸਾਡੀ ਨਹੀਂ ਕੋਈ।
ਅਸੀਂ ਤੇ ਇਹੀ ਮੰਗ ਆ ਸਾਡੀ ਤਾਂ ਵੀ ਨਰੇਗਾ ਦਾ ਕੰਮ ਚੱਲ ਪਏ, ਸਾਡੇ ਘਰ ਪਾਏ ਜਾਣ। ਘਰ ਪਾਟੇ ਪਏ ਨੇ, ਬੁਰਾ ਹਾਲ ਹੋ ਰਿਹਾਗਾ। ਘਰਾਂ ਦਾ ਸਾਰਾ ਸਮਾਨ ਭਿੱਜ ਗਿਆ, ਟੁੱਟ ਗਿਆ ਸਮਾਨ ਸਾਰਾ, ਕੰਧਾਂ ਪਾਟੀਆਂ ਪਈਆਂ, ਛੱਤਾਂ ਪਾਟੀਆਂ ਪਈਆਂ ਗੀਆਂ, ਘਰਾਂ ਦਾ ਬੁਰਾ ਵਾ ਹਾਲ ਹੋ ਰਿਹਾ। ਹਜੇ ਬੱਠਲ ਜਿਹੜੇ ਧਰੇ ਸੀ, ਉਹ ਵੀ ਪਾਣੀ ਦੇ ਭਰੇ ਪਏ ਨੇ ਅੰਦਰੋਂ ਜੁੱਕੀ।
ਧਰਮਸ਼ਾਲਾ ਚ।
ਹਾਂ, ਬੁਰਾ ਹਾਲ ਹੋ ਰਿਹਾ। ਧਰਮਸ਼ਾਲਾ ਹੀ ਨਹੀਂ ਚੱਜ ਦੀ ਵੀ ਉੱਥੇ ਹੀ ਬਹਿ ਜਾਈਏ ਜਾ ਕੇ। ਪੰਨੇ ਪਾ ਪਾ ਕੇ ਅਸੀਂ ਟਾਈਮ ਪਾਸ ਕੀਤਾ, ਹਜੇ ਪੰਨੇ ਲਾਹੇ ਨਹੀਂ ਅਸੀਂ ਉੱਤੋਂ।
ਲੋਕ ਗੁਹਾਰ ਲਗਾ ਰਹੇ ਨੇ ਕਿ ਜਿੱਧਰ ਹੜ੍ਹ ਆਏ ਸੀ ਉਹਨਾਂ ਨੂੰ ਤਾਂ ਮੁਆਵਜ਼ਾ ਸ਼ਾਇਦ ਦੇਵੇ ਸਰਕਾਰ ਜਾਂ ਨਾ ਦੇਵੇ, ਪਰ ਜਿਨ੍ਹਾਂ ਦਾ ਇੱਥੇ ਕਾਰੋਬਾਰ ਠੱਪ ਹੋ ਗਿਆ, ਮੀਂਹ ਦੇ ਨਾਲ ਇਹਨਾਂ ਦੇ ਘਰ ਨੁਕਸਾਨੇ ਗਏ, ਬਹੁਤ ਵੱਡਾ ਖਰਾਬਾ ਹੋ ਗਿਆ, ਪਰ ਅਜੇ ਤੱਕ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ। ਨਾਲ ਹੀ ਜਿਹੜਾ ਇੱਕ ਰੋਜ਼ਗਾਰ ਮਿਲਿਆ ਹੋਇਆ ਸੀ ਸਰਕਾਰ ਵੱਲੋਂ, ਅਜੇ ਤੱਕ ਮਨਰੇਗਾ ਦਾ ਕੰਮ ਜਿਹੜਾ ਉਹ ਵੀ ਨਹੀਂ ਸਟਾਰਟ ਹੋਇਆ। ਇਹਦੇ ਨਾਲ ਹੀ ਅਗਲੀ ਅਪਡੇਟ, ਅਗਲੀ ਕਿਸੇ ਖਬਰ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਕੈਮਰਾ ਪਰਸਨ ਪ੍ਰਕਾਸ਼ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, Sardulgarh ਤੋਂ।